ਨਾ ਕਰ ਮੇਰੀ ਮੇਰੀ ਬੰਦਿਆ, ਇਹ ਜੀਵਨ ਮਿੱਟੀ ਦੀ ਢੇਰੀ ਬੰਦਿਆ। ਨਾ ਕਰ ਮੇਰੀ ਮੇਰੀ ਬੰਦਿਆ, ਇਹ ਜੀਵਨ ਮਿੱਟੀ ਦੀ ਢੇਰੀ ਬੰਦਿਆ। ਕੁਝ ਵੀ ਤੇਰੇ ਹੱਥ ਨਹੀਂ ਆਉਣਾ, ਕੁਝ ਵੀ ਤੇਰੇ ਹੱਥ ਨਹੀਂ ਆਉਣਾ, ਖੇਲ ਭਾਵੇਂ ਸਭ ਪੁੱਗ ਜਾਣੇ। ਮੱਛ ਚੋਗ ਖਿਲਾਰੀ ਰਹਿ ਜਾਣੀ, ਸਾਵਾਂ ਦੇ ਪੰਛੀ ਉੱਡ ਜਾਣੇ। ਮੱਛ ਚੋਗ ਖਿਲਾਰੀ ਰਹਿ ਜਾਣੀ, ਸਾਵਾਂ ਦੇ ਪੰਛੀ ਉੱਡ ਜਾਣੇ। ਨਾ ਕਰ ਮੇਰੀ ਮੇਰੀ ਬੰਦਿਆ, ਇਹ ਜੀਵਨ ਮਿੱਟੀ ਦੀ ਢੇਰੀ ਬੰਦਿਆ। ਤੂੰ ਆਪ ਮੁਹਾਰੇ ਚੁੱਕ ਜਾਣਾ, ਤੈਨੂੰ ਕਿਸੇ ਸਹਾਰਾ ਨਹੀਂ ਦੇਣਾ। ਜੱਗ ਮੇਲਾ ਲੱਗਿਆ ਰਹਿਣਾ ਏ, ਤੈਨੂੰ ਕਿਸੇ ਨਜ਼ਾਰਾ ਨਹੀਂ ਦੇਣਾ। ਤੂੰ ਆਪ ਮੁਹਾਰੇ ਚੁੱਕ ਜਾਣਾ, ਤੈਨੂੰ ਕਿਸੇ ਸਹਾਰਾ ਨਹੀਂ ਦੇਣਾ। ਜੱਗ ਮੇਲਾ ਲੱਗਿਆ ਰਹਿਣਾ ਏ, ਤੈਨੂੰ ਕਿਸੇ ਨਜ਼ਾਰਾ ਨਹੀਂ ਦੇਣਾ। ਤੇਰੀਆਂ ਅੱਖਾਂ 'ਚ ਰੋਸ਼ਨੀ ਘਟ ਜਾਣੀ, ਤੇਰੀਆਂ ਅੱਖਾਂ 'ਚ ਰੋਸ਼ਨੀ ਘਟ ਜਾਣੀ, ਆਸਾਂ ਦੇ ਦੀਵੇ ਬੁੱਝ ਜਾਣੇ। ਬਸ ਚੋਗ ਖਿਲਾਰੀ ਰਹਿ ਜਾਣੀ, ਸਾਵਾਂ ਦੇ ਪੰਛੀ ਉੱਡ ਜਾਣੇ। ਬਸ ਚੋਗ ਖਿਲਾਰੀ ਰਹਿ ਜਾਣੀ, ਸਾਵਾਂ ਦੇ ਪੰਛੀ ਉੱਡ ਜਾਣੇ। ਨਾ ਕਰ ਮੇਰੀ ਮੇਰੀ ਬੰਦਿਆ, ਇਹ ਜੀਵਨ ਮਿੱਟੀ ਦੀ ਢੇਰੀ ਬੰਦਿਆ। ਇੱਕ ਮਾਲੀ ਬਾਗ ਲਗਾਉਂਦਾ ਏ, ਕੌਣ ਲਾਉਣ ਲਈ ਉਸ ਨੂੰ ਕਹਿੰਦਾ ਏ। ਸਭ ਸਾਵੇਂ ਉਹਦੀ ਬਹਿੰਦੇ ਨੇ, ਦੱਸ ਯਾਦ ਉਹ ਕਿਹਨੂੰ ਰਹਿੰਦਾ ਏ। ਇੱਕ ਮਾਲੀ ਬਾਗ ਲਗਾਉਂਦਾ ਏ, ਕੌਣ ਲਾਉਣ ਲਈ ਉਸਨੂੰ ਕਹਿੰਦਾ ਏ। ਸਭ ਸਾਵੇਂ ਉਹਦੀ ਬਹਿੰਦੇ ਨੇ, ਦੱਸ ਯਾਦ ਉਹ ਕਿਹਨੂੰ ਰਹਿੰਦਾ ਏ। ਇੱਥੇ ਥਾਂ ਪੁਰਾਣਿਆਂ ਦੀ ਸੱਜਣਾ, ਇੱਥੇ ਥਾਂ ਪੁਰਾਣਿਆਂ ਦੀ ਸੱਜਣਾ, ਫਿਰ ਨਵੇਂ ਦਰਖਤ ਨੇ ਉੱਗ ਜਾਣੇ। ਬਸ ਚੋਗ ਖਿਲਾਰੀ ਰਹਿ ਜਾਣੀ, ਸਾਵਾਂ ਦੇ ਪੰਛੀ ਉੱਡ ਜਾਣੇ। ਬਸ ਚੋਗ ਖਿਲਾਰੀ ਰਹਿ ਜਾਣੀ, ਸਾਵਾਂ ਦੇ ਪੰਛੀ ਉੱਡ ਜਾਣੇ। ਨਾ ਕਰ ਮੇਰੀ ਮੇਰੀ ਬੰਦਿਆ, ਇਹ ਜੀਵਨ ਮਿੱਟੀ ਦੀ ਢੇਰੀ ਬੰਦਿਆ।
ਤੇਰੇ ਮਗਰੋਂ ਤੇਰੇ ਜੀਵਨ ਦੀ ਇੱਕ ਝਾਕੀ ਲੋਕਾਂ ਦੱਸਣੀ ਏ। ਤੂੰ ਚੰਗਾ ਸੀ ਜਾਂ ਮਾੜਾ ਸੀ, ਤੇਰੇ ਕਰਮਾਂ ਸਾਖੀ ਦੱਸਣੀ ਏ। ਤੇਰੇ ਮਗਰੋਂ ਤੇਰੇ ਜੀਵਨ ਦੀ ਇੱਕ ਝਾਕੀ ਲੋਕਾਂ ਦੱਸਣੀ ਏ। ਤੂੰ ਚੰਗਾ ਸੀ ਜਾਂ ਮਾੜਾ ਸੀ, ਤੇਰੇ ਕਰਮਾਂ ਸਾਖੀ ਦੱਸਣੀ ਏ। ਜੇ ਨਾਮ ਧਿਆ ਲੇ ਬੰਦਿਆ ਤੂੰ, ਜੇ ਨਾਮ ਧਿਆ ਲੈ ਬੰਦਿਆ ਤੂੰ, ਤੇਰੇ ਪਾਪ ਦੇ ਬੇੜੇ ਡੁੱਬ ਜਾਣੇ। ਬਸ ਚੋਗ ਖਿਲਾਰੀ ਰਹਿ ਜਾਣੀ, ਸਾਵਾਂ ਦੇ ਪੰਛੀ ਉੱਡ ਜਾਣੇ। ਬਸ ਚੋਗ ਖਿਲਾਰੀ ਰਹਿ ਜਾਣੀ, ਸਾਵਾਂ ਦੇ ਪੰਛੀ ਉੱਡ ਜਾਣੇ। ਨਾ ਕਰ ਮੇਰੀ ਮੇਰੀ ਬੰਦਿਆ, ਇਹ ਜੀਵਨ ਮਿੱਟੀ ਦੀ ਢੇਰੀ ਬੰਦਿਆ। ਨਾ ਕਰ ਮੇਰੀ ਮੇਰੀ ਬੰਦਿਆ, ਇਹ ਜੀਵਨ ਮਿੱਟੀ ਦੀ ਢੇਰੀ ਬੰਦਿਆ। ਕੁਝ ਵੀ ਤੇਰੇ ਹੱਥ ਨਹੀਂ ਆਉਣਾ, ਕੁਝ ਵੀ ਤੇਰੇ ਹੱਥ ਨਹੀਂ ਆਉਣਾ, ਖੇਲ ਭਾਵੇਂ ਸਭ ਪੁੱਗ ਜਾਣੇ। ਬਸ ਚੋਗ ਖਿਲਾਰੀ ਰਹਿ ਜਾਣੀ, ਸਾਵਾਂ ਦੇ ਪੰਛੀ ਉੱਡ ਜਾਣੇ। ਬਸ ਚੋਗ ਖਿਲਾਰੀ ਰਹਿ ਜਾਣੀ, ਸਾਵਾਂ ਦੇ ਪੰਛੀ ਉੱਡ ਜਾਣੇ। ਨਾ ਕਰ ਮੇਰੀ ਮੇਰੀ ਬੰਦਿਆ, ਇਹ ਜੀਵਨ ਮਿੱਟੀ ਦੀ ਢੇਰੀ ਬੰਦਿਆ।